ਇੱਕ ਪਿੰਡ ਵਿੱਚ ਇੱਕ ਨੌਜਵਾਨ ਰਹਿੰਦਾ ਸੀ, ਜਿਸ ਦਾ ਨਾਮ ਬਲਵਿੰਦਰ ਸੀ। ਉਹ ਗਰੀਬ ਸੀ, ਪਰ ਉਹ ਮਿਹਨਤੀ ਵੀ ਸੀ। ਉਸ ਦਾ ਪਿਓ ਢਾਬੇ ਵਿੱਚ ਕੰਮ ਕਰਦਾ ਸੀ ਤੇ ਮਾਂ ਲੋਕਾਂ ਦੇ ਘਰ ਕੰਮ ਕਰਦੀ ਸੀ। ਪਰ ਬਲਵਿੰਦਰ ਦੇ ਸੁਪਨੇ ਵੱਡੇ ਸੀ, ਇੱਕ ਵੱਡਾ ਇੰਜੀਨੀਅਰ ਬਣਨਾ। ਸਕੂਲ ਤੋਂ ਆ ਕੇ ਉਹ ਢਾਬੇ 'ਤੇ ਕੰਮ ਕਰਦਾ, ਰਾਤ ਨੂੰ ਚਾਨਣ ਵਾਲੇ ਲੈਂਪ ਹੇਠ ਪੜ੍ਹਦਾ। ਲੋਕੀ ਕਹਿੰਦੇ, ਇਹ ਮੁੰਡਾ ਕਦੇ ਕਾਮਯਾਬ ਨਹੀਂ ਹੋ ਸਕਦਾ। ਕਈ ਹੱਸਦੇ, ਕਈ ਤਾਅਨੇ ਮਾਰਦੇ। ਪਰ ਉਸ ਦੀ ਮਾਂ ਸਦਾ ਆਖਦੀ, ਪੁੱਤ, ਲੋਕਾਂ ਦੀ ਗੱਲ ਨਾ ਸੁਣ, ਆਪਣੇ ਰਾਹੀਂ ਤੁਰ। ਗਿਆਰ੍ਹਵੀਂ ਦੇ ਇਮਤਿਹਾਨ ਆ ਗਏ। ਬਲਵਿੰਦਰ ਨੇ ਦਿਲੋਂ ਪੜ੍ਹਾਈ ਕੀਤੀ। ਜਦ ਨਤੀਜਾ ਆਇਆ, ਉਹ ਜ਼ਿਲ੍ਹੇ ਵਿੱਚ ਪਹਿਲੇ ਨੰਬਰ 'ਤੇ ਆਇਆ। ਅਖ਼ਬਾਰਾਂ ਵਿੱਚ ਨਾਂ ਆ ਗਿਆ। ਉਸ ਦੀ ਮਿਹਨਤ ਨੂੰ ਸਰਕਾਰ ਨੇ ਮਾਨਤਾ ਦਿੱਤੀ, ਉਸ ਨੂੰ ਸਕਾਲਰਸ਼ਿਪ ਮਿਲੀ। ਹੁਣ ਉਹ ਸ਼ਹਿਰ ਦੀ ਯੂਨੀਵਰਸਿਟੀ ਵਿੱਚ ਪੜ੍ਹਨ ਲੱਗ ਪਿਆ। ਸ਼ਹਿਰ ਦੀ ਜ਼ਿੰਦਗੀ ਅਲੱਗ ਸੀ, ਜਿੱਥੇ ਕੋਈ ਪਿਛੋਕੜ ਨਹੀਂ ਪੁੱਛਦਾ, ਸਿਰਫ਼ ਤਲਾਸ਼ੀ ਦੇਖੀ ਜਾਂਦੀ। ਬਲਵਿੰਦਰ ਨੇ ਇੰਜੀਨੀਅਰਿੰਗ 'ਚ ਟੌਪ ਕੀਤਾ। ਅੱਜ ਉਹ ਇੱਕ ਮਸ਼ਹੂਰ ਕੰਪਨੀ ਦਾ ਸੀ ਈ ਓ ਹੈ। ਉਹ ਹਰ ਸਾਲ ਪਿੰਡ ਆਉਂਦਾ, ਢਾਬੇ ਵਾਲੇ ਟੇਬਲ ਦੇ ਕੋਲ ਖੜ੍ਹ ਕੇ ਕਹਿੰਦਾ, ਇਸ ਜਗ੍ਹਾ ਨੇ ਮੈਨੂੰ ਉਸ ਮੁਕਾਮ ਤੱਕ ਲਿਜਾਇਆ ਜਿੱਥੇ ਲੋਕ ਸੁਪਨਾ ਵੀ ਨਹੀਂ ਲੈਂਦੇ। ਹਾਂਜੀ ਦੋਸਤੋ, ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ, ਜਿੱਥੇ ਹੌਸਲਾ ਹੋਵੇ, ਉੱਥੇ ਰਾਹ ਆਪਣੇ ਆਪ ਬਣ ਜਾਂਦੇ ਨੇ।